ਹਾਂਜੀ, ਮੇਰੀ ਆਪਣੀ ਦੁਕਾਨ ਆ ਜੀ ਅਤੇ ਮੈਂ ਕੱਪੜਾ ਵੇਚਦਾ ਸੀ ਸਾਰੇ ਪਾਸੇ ਲਿਆ ਕੇ।
ਜੀ।
ਫਿਰ ਮੇਰੇ ਮਨ 'ਚ ਆਇਆ ਕਿ ਕੱਪੜਾ ਉਹਨਾਂ ਨੂੰ ਦਿੱਤਾ ਜਾਵੇ ਜਿਹੜੇ ਲੋੜਵੰਦ ਆ। ਦੁੱਖ ਦੇਖ ਕੇ ਲੋਕਾਂ ਦੇ ਮੈਂ ਕੱਪੜੇ ਦੇਖੇ ਆ ਬਾਹਰ ਕਈਆਂ ਦੇ ਖਿਲਰੇ ਹੋਏ, ਨਹੀਂ ਪਾਉਣ ਜੋਗੇ ਹੈਗੇ ਆ।
ਹੂੰ।
ਮੈਸੇਜ ਦੇਖੇ ਆਉਂਦੇ, ਸਾਡੇ ਕੋਲ ਕੱਪੜੇ ਉਹੀ ਆ ਜਿਹੜੇ ਗਲ ਪਾਏ ਉਹ, ਬਾਕੀ ਹੜ ਗਏ ਆ। ਇਸ ਕਰਕੇ ਵਿਚਾਰ ਆਇਆ ਜੀ।
ਕੱਪੜੇ ਜ਼ਿਆਦਾਤਰ ਇਹ 'ਚ ਕਿਹੜੇ ਨੇ ਕਿ ਬੱਚਿਆਂ ਦੇ ਅਤੇ ਜਾਂ ਕਿੱਦਾਂ ਜੀ?
ਹਾਂਜੀ, ਬੱਚਿਆਂ ਦੇ ਆ, ਲੇਡੀਜ਼ ਸੂਟ ਆ ਜੀ ਅਤੇ ਬੱਚੇ ਦੇ ਟੋਪ ਆ, ਪਜਾਮਾ, ਟੀ ਸ਼ਰਟ ਆ ਜੀ ਅਤੇ ਵਿੱਚ ਕੋਟੀਆਂ ਆ, ਹਰ ਇੱਕ ਤਰ੍ਹਾਂ ਦੇ ਕੱਪੜੇ ਲੇਡੀਜ਼ ਦੇ।
ਹੂੰ। ਹੂੰ।
ਮੈਂ ਕਹਿੰਦਾ ਜੀ ਕੋਈ ਸੰਸਥਾ ਆ ਕੇ ਲੈ ਕੇ ਜਾ ਸਕਦੀ ਹੈ ਮੇਰੇ ਕੋਲੋਂ, ਕਿਉਂਕਿ ਮੈਂ ਤਾਂ ਖੁਦ ਤਾਂ ਨਹੀਂ ਜਾ ਸਕਦਾ। ਪਿੰਡ ਸਲੋਹ ਆ ਜੀ, ਪਚਾਨਵੇਂ ਨੌ ਸੌ ਤੇਈ ਇਕਿਆਸੀ ਇੱਕ ਸੌ ਅੱਠ।
ਜੇ ਕੋਈ ਸੰਪਰਕ ਕਰਨਾ ਚਾਹੇ।
ਕਿ ਰੁੱਸੀ ਹੋਈ ਕਿਸਮਤ ਨੂੰ ਬਾਰ-ਬਾਰ ਮਨਾਉਂਦਾ ਹੈ, ਆਪਣਾ ਦੁੱਖ ਲੁਕਾ ਕੇ ਦੂਜਿਆਂ ਨੂੰ ਹਸਾਉਂਦਾ ਹੈ। ਕਿ ਪੈਸਾ ਤਾਂ ਹਰ ਕੋਈ ਕਮਾ ਲੈਂਦਾ ਹੈ ਦੋਸਤੋ, ਪਰ ਆਪਣਾ ਸਭ ਕੁਝ ਨਿਸ਼ਾਵਰ ਕਰਕੇ ਕੋਈ ਕੋਈ ਇਨਸਾਨੀਅਤ ਕਮਾਉਂਦਾ ਹੈ, ਕੋਈ ਕੋਈ ਇਨਸਾਨੀਅਤ ਕਮਾਉਂਦਾ ਹੈ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇੱਕ ਅਜਿਹੇ ਭਲੇ ਬੰਦੇ ਦੀ ਕਹਾਣੀ ਸੁਣਾਉਣੀ ਹੈ ਜਿਸ ਦੇ ਕੋਲ ਬਹੁਤਾ ਪੈਸਾ ਨਹੀਂ ਹੈ, ਜੋ ਆਪ ਖੁਦ ਅਪਾਹਿਜ ਹੈ, ਦੁੱਖਾਂ ਨਾਲ ਲੜਦਾ ਪਿਆ, ਪਰ ਫਿਰ ਵੀ ਉਸ ਦੇ ਮਨ ਵਿੱਚ ਅਜਿਹੀ ਗੱਲ ਆਈ ਕਿ ਉਸਨੇ ਜਿਹੜੀ ਉਹਦੀ ਜਮ੍ਹਾਂ ਪੂੰਜੀ ਹੈ, ਪਿਛਲੇ ਸਮੇਂ ਵਿੱਚ ਪੈਸੇ ਜਿਹੜੇ ਇਕੱਤਰਿਤ ਕੀਤੇ ਸੀ, ਇਕੱਠੇ ਕੀਤੇ ਸੀ, ਉਹਦੇ ਨਾਲ ਜਿਹੜੀ ਜਮ੍ਹਾਂ ਪੂੰਜੀ ਸੀਗੀ, ਉਹਦੇ ਨਾਲ ਜਿਹੜੀ ਦੁਕਾਨ ਬਣਾਈ ਸੀ, ਉਹਦਾ ਸਭ ਕੁਝ ਜਿਹੜਾ ਆ ਉਹ ਇਸ ਤਰੀਕੇ ਸੇਵਾ ਭਾਵਨਾ ਨਾਲ ਲਗਾ ਦਿੱਤਾ ਹੈ ਕਿ ਉਹ ਕਹਿੰਦਾ ਮੈਨੂੰ ਬਦਲੇ ਵਿੱਚ ਕੁਝ ਵੀ ਨਹੀਂ ਚਾਹੀਦਾ। ਬੜੀਆਂ ਤੁਸੀਂ ਵੀਡੀਓ ਦੇਖਦੇ ਆ ਕਿ ਕਈ ਦੁਕਾਨਦਾਰ ਕਹਿ ਦਿੰਦੇ ਆ ਜੀ ਸੇਲ ਲਗਾ ਦਿੱਤੀ, ਸ਼ੋਰੂਮ ਖਾਲੀ ਕਰਨ ਲੱਗੇ ਆ। ਬੜੀਆਂ ਤੁਸੀਂ ਤਸਵੀਰਾਂ ਦੇਖਦੇ ਜਿਹਦੇ ਵਿੱਚ ਦੁਕਾਨਦਾਰ ਇਹ ਕਹਿ ਦਿੰਦੇ ਆ ਜੀ ਕਿ ਸੌ ਰੁਪਏ 'ਚ ਭਾਵੇਂ ਜਿੰਨਾ ਮਰਜ਼ੀ ਮਾਲ ਚੱਕ ਲਓ, ਜਿਹੜਾ ਮਰਜ਼ੀ ਨਗ ਲੈ ਲਓ। ਪਰ ਇਹ ਅਜਿਹਾ ਵਿਅਕਤੀ ਹੈ ਜੋ ਆਪ ਸੰਘਰਸ਼ ਕਰਦਾ ਪਿਆ ਤਾਂ ਜੋ ਉਸਦੀ ਜਿਹੜਾ ਇਹ ਜੀਵਨ ਦਾ ਸਫ਼ਰ ਹੈ ਸਥਿਰਤਾ ਦੇ ਨਾਲ ਚੱਲ ਸਕੇ। ਪਰ ਜਦੋਂ ਕਹਿੰਦਾ ਕਿ ਮੈਂ ਆ ਹੜ੍ਹਾਂ ਦੇ ਵੇਲੇ ਲੋਕਾਂ ਦੇ ਦੁੱਖ ਦੇਖਿਆ ਤੇ ਮੇਰੇ ਮਨ ਵਿੱਚ ਇੱਕ ਭਾਵਨਾ ਜਾਗੀ ਕਿ ਮੈਂ ਜੋ ਜਮ੍ਹਾਂ ਪੂੰਜੀ ਨਾਲ ਦੁਕਾਨ ਬਣਾਈ ਸੀਗੀ, ਮੈਂ ਉਹਦਾ ਕੱਲਾ ਕੱਲਾ ਕੱਪੜਾ ਜਿਹੜਾ ਆ ਉਹ ਸਭ ਨੂੰ ਦਾਨ 'ਚ ਦੇ ਦੇਣਾ, ਯਾਨੀ ਕਿ ਲੋੜਵੰਦਾਂ ਤੱਕ ਪਹੁੰਚਦਾ ਕਰ ਦੇਣਾ। ਇਹ ਉਹਦੀ ਸੇਵਾ ਭਾਵਨਾ। ਔਰ ਬਦਲੇ 'ਚ ਕਹਿੰਦਾ ਇੱਕ ਰੁਪਿਆ ਨਹੀਂ ਲੈਣਾ। ਤਾਂ ਆਪਾਂ ਗੱਲ ਸਮਝੀਏ, ਇਹ ਕੋਈ ਸੇਲ ਨਹੀਂ ਲੱਗੀ, ਇਹ ਕੋਈ ਡਿਸਕਾਊਂਟ ਨਹੀਂ, ਇਹ ਕੋਈ ਆਫਰ ਨਹੀਂ, ਇਹ ਦੁਕਾਨ ਇਸ ਲਈ ਨਹੀਂ ਖਾਲੀ ਹੋ ਰਹੀ ਕਿ ਕਿਸੇ ਨਵੀਂ ਜਗ੍ਹਾ ਸ਼ਿਫਟ ਕਰਨੀ ਹੈ। ਇਹ ਜਿੰਨਾ ਦੁਕਾਨ ਦੇ ਅੰਦਰ ਮਾਲ ਹੈ, ਵੀਰ ਕਹਿੰਦਾ ਕਿ ਮੈਂ ਲੋੜਵੰਦਾਂ ਤੱਕ ਪਹੁੰਚਾਉਣਾ, ਜਿਨ੍ਹਾਂ ਨੂੰ ਹੜ੍ਹਾਂ ਦੀ ਮਾਰ ਪਈ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ। ਤਾਂ ਮਨੀ ਕਿਰਤ ਔਲਖ ਦੀ ਅਸੀਂ ਸਾਰਿਆਂ ਨੇ ਸ਼ਲਾਘਾ ਕੀਤੀ, ਵੀਰ ਨੇ ਬਹੁਤ ਅੱਛਾ ਕੰਮ ਕੀਤਾ। ਪਰ ਆਹ ਜਿਹੜਾ ਵੀਰ ਹੈ, ਸਲੋਹ ਪਿੰਡ ਦਾ ਜਿਹੜਾ ਅਪਾਹਿਜ ਵੀਰ ਹੈ, ਡਿਸੇਬਿਲਿਟੀ ਹੈ ਪਰ ਅਬਿਲਿਟੀ ਕਿੱਡੀ ਵੱਡੀ ਹੈ।
ਲਿਮਿਟਲੈਸ ਥਾਟ ਹੈ। ਵੀਰ ਕਹਿੰਦਾ ਕਿ ਮੈਂ ਆਪਣਾ ਸਭ ਕੁਝ ਨਿਸ਼ਾਵਰ ਕਰ ਦੇਣਾ, ਕੁਝ ਵੀ ਨਹੀਂ ਰੱਖਣਾ ਔਰ ਮੇਰਾ ਸਹਿਯੋਗ ਕਰੋ। ਤਾਂ ਇਹ ਬਹੁਤ ਵੱਡੀ ਗੱਲ ਹੈ, ਵੱਡੇ ਦਿਲ ਦੀ ਗੱਲ ਹੈ। ਇਕੱਲਾ ਪੈਸਿਆਂ ਨਾਲ ਬੰਦਾ ਅਮੀਰ ਨਹੀਂ ਹੁੰਦਾ, ਵੱਡੇ ਦਿਲ ਨਾਲ ਬੰਦਾ ਅਮੀਰ ਹੁੰਦਾ। ਇਸ ਵੀਰ ਨੂੰ ਸਲਾਮ ਹੈ ਤੇ ਪੂਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਹਾਂ।
ਜਸਵਿੰਦਰ ਕੁਮਾਰ ਜੀ।
ਹਾਂਜੀ, ਕੀ ਭਾਜੀ ਕੀ ਤੁਸੀਂ ਉਪਰਾਲਾ ਕਰਨ ਲੱਗੇ ਜੀ ਅੱਜ?
ਉਪਰਾਲਾ ਜੀ ਕਿੱਦਾਂ ਆਪਣੇ ਜੋ ਵੀ ਹੜ੍ਹ ਪੀੜਤ ਆਇਆ, ਉਹਨਾਂ ਨੂੰ ਕੱਪੜਿਆਂ ਦੀ ਲੋੜ ਹੈ, ਟੀ ਸ਼ਰਟਾਂ, ਪਜਾਮੇ, ਚੁੰਨੀਆਂ, ਸ਼ਾਲ ਜੋ ਵੀ ਹੈਗਾ, ਅਸੀਂ ਉਹਨਾਂ ਨੂੰ ਗਿਫਟ ਕਰਨਾ ਚਾਹੁੰਦੇ ਹਾਂ, ਕਿਉਂਕਿ ਸਾਰਿਆਂ ਦੇ ਬਹੁਤ ਦਿੱਕਤ ਹੁੰਦੀ ਹੈ, ਨਹੀਂ ਮਿਲਦਾ ਕਿਸੇ ਨੂੰ ਇਸ ਟਾਈਮ। ਸਾਨੂੰ ਕਿੰਨੇ ਵੀ ਜ- ਕਹਿ ਸਕਦੇ ਹਾਂ ਵੀ ਲੋੜਵੰਦ ਆ।
ਇਹ ਤੁਹਾਡੀ ਭਾਜੀ ਦੁਕਾਨ ਸੀ ਜਾਂ ਕਿੱਦਾਂ?
ਹਾਂਜੀ, ਮੇਰੀ ਆਪਣੀ ਦੁਕਾਨ ਆ ਜੀ ਅਤੇ ਮੈਂ ਕੱਪੜਾ ਵੇਚਦਾ ਸੀ ਸਾਰੇ ਪਾਸੇ ਲਿਆ ਕੇ।
ਜੀ।
ਫਿਰ ਮੇਰੇ ਮਨ 'ਚ ਆਇਆ ਕਿ ਕੱਪੜਾ ਉਹਨਾਂ ਨੂੰ ਦਿੱਤਾ ਜਾਵੇ ਜਿਹੜੇ ਲੋੜਵੰਦ ਹੈ।
ਇਹ ਦੁਕਾਨ ਤੁਹਾਡੀ ਚੱਲਦੀ ਸੀ ਜਾਂ ਵੈਸੇ ਯਾਨੀ ਕਿ ਤੁਸੀਂ ਬੰਦ ਸੀ?
ਹਾਂਜੀ, ਥੋੜ੍ਹੇ ਚਿਰ ਤੋਂ ਮੈਂ ਬੰਦ ਕੀਤੀ, ਸੱਟ ਲੱਗ ਗਈ ਸੀ ਮੇਰੇ ਅਤੇ ਮੈਂ ਪਹਿਲਾਂ ਵੀ ਦਿਵਿਆਂਗ ਸੀਗਾ ਤੋਂ ਫਿਰ ਔਖਾ ਹੋ ਗਿਆ ਸੀ ਦੁਕਾਨ ਖੋਲ੍ਹਣਾ।
ਅੱਛਾ ਜੀ। ਹੂੰ।
ਇਸ ਕਰਕੇ ਵੀ ਮੈਂ ਥੋੜ੍ਹਾ ਬਹੁਤਾ ਵੇਚਦਾ ਸੀ ਮੇਲਿਆਂ 'ਚ ਜਾ ਕੇ।
ਜੀ।
ਫਿਰ ਸੋਚਿਆ ਕਿ ਹੁਣ ਮੈਂ ਦਾਨ ਇਹਨਾਂ ਦਿੱਤਾ ਜਾਵੇ ਸਾਡੇ ਹਰ।
ਜੇ ਜੇ ਮੰਨ ਲਓ ਕੱਪੜੇ ਤੁਸੀਂ ਆਹ ਦੇ ਦੂੰਗੇ, ਉਸ ਤੋਂ ਬਾਅਦ ਫਿਰ ਤੁਸੀਂ ਦੁਕਾਨ ਚਲਾਉਂਗੇ ਜਾਂ ਦੁਕਾਨ ਬੰਦ ਕਰ ਦੂੰਗੇ?
ਨਹੀਂ, ਹੁਣ ਨਹੀਂ ਦੁਕਾਨ ਚੱਲਣੀ ਜਦ ਤੱਕ ਮੈਂ ਸੈੱਟ ਨਹੀਂ ਹੋ ਰਿਹਾ।
ਓਕੇ। ਇਹ ਭਾਜੀ ਵਿਚਾਰ ਕਿਵੇਂ ਆਇਆ ਤੁਹਾਡੇ ਮਨ ਦੇ ਵਿੱਚ ਕਿ ਹੜ੍ਹ ਪੀੜਤਾਂ ਦੀ ਇੱਦਾਂ ਮਦਦ ਕੀਤੀ ਜਾਵੇ?
ਹਾਂਜੀ, ਬਸ ਹੁਣ ਦੁੱਖ ਦੇਖ ਕੇ ਲੋਕਾਂ ਦੇ, ਮੈਂ ਕੱਪੜੇ ਦੇਖੇ ਆ ਬਾਹਰ ਕਈਆਂ ਦੇ ਖਿਲਰੇ ਹੋਏ, ਨਹੀਂ ਪਾਉਣ ਜੋਗੇ ਹੈਗੇ ਆ।
ਹੂੰ।
ਮੈਸੇਜ ਦੇਖੇ ਆਉਂਦੇ, ਸਾਡੇ ਕੋਲ ਕੱਪੜੇ ਉਹੀ ਆ ਜਿਹੜੇ ਗਲ ਪਾਏ ਉਹ, ਬਾਕੀ ਹੜ ਗਏ ਆ। ਇਸ ਕਰਕੇ ਵਿਚਾਰ ਆਇਆ ਜੀ।
ਕੱਪੜੇ ਜ਼ਿਆਦਾਤਰ ਇਹ 'ਚ ਕਿਹੜੇ ਨੇ ਕਿ ਬੱਚਿਆਂ ਦੇ ਅਤੇ ਜਾਂ ਕਿੱਦਾਂ ਜੀ?
ਹਾਂਜੀ, ਬੱਚਿਆਂ ਦੇ ਆ, ਲੇਡੀਜ਼ ਸੂਟ ਆ ਜੀ ਅਤੇ ਬੱਚੇ ਦੇ ਟੋਪ ਆ, ਪਜਾਮਾ, ਟੀ ਸ਼ਰਟ ਆ ਜੀ ਅਤੇ ਵਿੱਚ ਕੋਟੀਆਂ ਆ, ਹਰ ਇੱਕ ਤਰ੍ਹਾਂ ਦੇ ਕੱਪੜੇ ਲੇਡੀਜ਼ ਹੀ ਆ ਬਸ।
ਹੂੰ। ਹੂੰ। ਅੱਛਾ, ਕਿੰਨੇ ਕੁ ਰੁਪਏ ਦੇ ਹੋਣਗੇ ਹੋਣਗੇ ਅੰਦਾਜ਼ਾ ਜੀ ਇਹ?
ਅੰਦਾਜ਼ਾ ਕੋਈ ਅੱਸੀ ਨੱਬੇ ਕੁ ਹਜ਼ਾਰ ਦੇ ਲਾਗੇ ਛਾਗੇ ਹੋਏਗਾ ਜੀ।
ਅੱਛਾ ਜੀ।
ਮੈਂ ਕਹਿੰਦਾ ਜੀ ਕੋਈ ਸੰਸਥਾ ਆ ਕੇ ਲੈ ਕੇ ਜਾ ਸਕਦੀ ਹੈ ਮੇਰੇ ਕੋਲੋਂ, ਕਿਉਂਕਿ ਮੈਂ ਤਾਂ ਖੁਦ ਤਾਂ ਨਹੀਂ ਜਾ ਸਕਦਾ।
ਤੁਸੀਂ ਹੈਂਡੀਕੈਪਡ ਹੋਣ ਕਰਕੇ, ਤੁਹਾਡੇ ਕਹਿਣ ਦਾ ਮਤਲਬ ਤੁਸੀਂ ਹੈਂਡੀ ਹੈਂਡੀਕੈਪਡ ਹੋਣ ਕਰਕੇ ਕਿ ਤੁਹਾਡੇ ਕੋਲ ਉੱਥੇ ਜਾ ਨਹੀਂ ਹੋਣਾ, ਜਿਹੜੀ ਸੰਸਥਾ ਆਪਣੇ Nawanshahar ਜਾਂ ਨਵੇਂ ਸ਼ਹਿਰ ਦੇ ਨੇੜੇ ਤੇੜੇ ਜਿਹੜੀ ਹੈਗੀ ਆ, ਉਹ ਜਾ ਕੇ ਉੱਥੇ ਦੇਣ, ਹੈ ਨਾ?
ਹਾਂਜੀ ਹਾਂਜੀ, ਮੇਰੇ ਕੋਲ ਜਾ ਹਾਂਜੀ, ਕੋਈ ਵੀ ਸੰਸਥਾ ਹੈ, ਹਾਂਜੀ, ਉਹ ਜਾ ਕੇ ਦੇ ਸਕਦੇ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਕਿਹੜਾ ਪਿੰਡ ਤੁਹਾਡਾ? ਆਪਣਾ ਕੰਟੈਕਟ ਨੰਬਰ ਬੋਲ ਦਿਓ ਜੇ ਕੋਈ ਸੰਪਰਕ ਕਰਨਾ ਚਾਹੇ।
ਮੇਰਾ ਪਿੰਡ ਸਲੋਹ ਆ ਜੀ, ਪਚਾਨਵੇਂ ਨੌ ਸੌ ਤੇਈ ਇਕਿਆਸੀ ਇੱਕ ਸੌ ਅੱਠ।
ਪਿੰਡ ਕਿਹੜਾ ਤੁਹਾਡਾ?
ਪਿੰਡ ਸਲੋਹ ਆ ਜੀ,
ਜੀ।
ਦੁਬਾਰਾ ਇੱਕ ਪੰਜ ਇੱਕ ਵਾਰੀ ਪੰਜਾਬੀ 'ਚ ਨੰਬਰ ਬੋਲ ਦਿਓ।
ਪਚਾਨਵੇਂ ਨੌ ਸੌ ਤੇਈ ਇਕਿਆਸੀ ਇੱਕ ਸੌ ਅੱਠ, ਜਸਵਿੰਦਰ ਕੁਮਾਰ ਸਲੋਹ।
ਜੀ। ਠੀਕ ਹੈ ਜੀ।
ਬਸ ਇਹੀ ਕਹੂੰਗਾ ਕਿ ਹਰ ਤਰ੍ਹਾਂ ਦੇ ਕੋਈ ਵੀ ਭੈਣ ਭਰਾ ਆ help ਕਰਨ ਵਾਲਾ, ਉਹ help ਕੀਤੀ ਜਾਵੇ, ਸਾਰੇ ਇਕੱਠੇ ਹੋ ਕੇ ਸਹਿਯੋਗ ਦੇਣ। ਇਹ ਸੰਸਥਾ ਜਿਹੜੇ ਵੀ ਦੁੱਖ ਭਰੀ ਆ ਆਇਆ ਮਾਨਵਾਈ, ਉਹਨਾਂ ਦੇ ਬੱਚਿਆਂ ਦੇ
ਆਪਣੀ ਸਮਰੱਥਾ ਦੇ ਅਨੁਸਾਰ ਮਦਦ ਕੀਤੀ ਜਾਵੇ।
ਹਾਂ ਮਦਦ ਕੀਤੀ ਜਾਵੇ।
ਜੀ ਭਾਜੀ, ਕੀ ਨਾਂ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਬੇਅੰਤ ਸਿੰਘ ਮਜਾਰਾ।
ਜੀ। ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਦੋਸਤ ਹੈ ਜੀ ਬਹੁਤ ਕਲੋਜ਼, ਜਸਵਿੰਦਰ ਕੁਮਾਰ ਸਰੋਂ, ਇਹ ਦਿਵਿਆਂਗ ਐਕਸ਼ਨ ਕਮੇਟੀ ਅਹ, ਜ਼ਿਲ੍ਹੇ ਦੇ ਪ੍ਰਧਾਨ ਵੀ ਨੇ ਤੇ ਇਹਨਾਂ ਦਾ ਨਾ ਹਰ ਵੀ ਨੋਰਮਲ ਵੀ ਜਦੋਂ ਹੁੰਦਾ ਹੈ ਤੇ ਇਹ ਤਕਰੀਬਨ ਹੀ ਸਮਾਜ ਸੇਵਾ ਦੇ ਕੰਮ ਜਿਹੜੇ ਆ ਉਹ ਤਤਪਰ ਰਹਿੰਦੇ ਉਹਨਾਂ ਵਾਸਤੇ।
ਜੀ।
ਤਾਂ ਹੁਣ ਜਿਹੜੀ ਹੜ੍ਹ ਦੀ ਜਿੰਨਾ ਮੁਸੀਬਤ ਆਈ ਹੈ ਤੇ ਇਹਨਾਂ ਨੇ ਉਪਰਾਲਾ ਕੀਤਾ ਹੈ ਵੀ ਜੋ ਗਰੀਬ ਲੋਕ ਨੇ ਉਹਨਾਂ ਨੂੰ ਜੋ ਵੀ ਪਹਿਨਣ ਵਾਸਤੇ ਜੋ ਕੱਪੜੇ ਆ, ਆਪਣੀ ਸ਼ੋਪ ਇਹਨਾਂ ਦੀ, ਤਾਂ ਇਹਨਾਂ ਨੇ ਉਹ ਸੇਵਾ ਵਿੱਚ ਭੇਜਣ ਲਈ ਉਪਰਾਲਾ ਕਰ ਰਹੇ ਆ।
ਹੂੰ।
ਤੇ ਸਾਰਿਆਂ ਨੂੰ ਅਸੀਂ ਇਹੀ ਪ੍ਰੇਰਣਾ ਲੈਣੀ ਚਾਹੀਦੀ ਇਹਨਾਂ ਤੋਂ। ਇਹ ਦਿਵਿਆਂਗ ਹੋਣ ਦੇ ਬਾਵਜੂਦ ਵੀ ਇਹ ਉਪਰਾਲਾ ਕਰ ਰਹੇ ਆ ਤੇ ਪ੍ਰੇਰਨਾ ਸਰੋਤ ਹੈ ਉਹਨਾਂ ਲੋਕਾਂ ਵਾਸਤੇ ਵੀ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।